ਹੈਲੋ ਬੱਚਿਓ, ਅੱਜ ਅਸੀਂ ਇੱਕ ਨਵਾਂ ਲੇਖ ਕਰਾਂਗੇ, ਮੇਰਾ ਪਸੰਦੀਦਾ ਖਿਡੌਣਾ। ਠੀਕ ਹੈ, ਤੁਹਾਡਾ ਵੀ ਕੋਈ ਨਾ ਕੋਈ ਪਸੰਦੀਦਾ ਖਿਡੌਣਾ ਹੋਏਗਾ, ਤੁਸੀਂ ਆਪਣੇ ਖਿਡੌਣੇ ਬਾਰੇ ਵੀ ਲਿਖ ਸਕਦੇ ਹੋ। ਠੀਕ ਹੈ, ਤੇ ਅੱਜ ਮੈਂ ਕਰਾਂਗੀ ਮੇਰਾ ਪਸੰਦੀਦਾ ਖਿਡੌਣਾ, ਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਡਾ ਪਸੰਦੀਦਾ ਖਿਡੌਣਾ ਕਿਹੜਾ ਹੈ। ਠੀਕ ਹੈ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਨੰਬਰ ਇੱਕ ਹੈ, ਮੇਰਾ ਪਸੰਦੀਦਾ ਖਿਡੌਣਾ ਹਵਾਈ ਜਹਾਜ਼ ਹੈ। ਨੰਬਰ ਦੋ, ਇਸ ਦਾ ਰੰਗ ਚਿੱਟਾ ਤੇ ਨੀਲਾ ਹੈ। ਨੰਬਰ ਤਿੰਨ, ਜਹਾਜ਼ ਬੈਟਰੀ ਨਾਲ ਚੱਲਦਾ ਹੈ। ਠੀਕ ਹੈ। ਨੰਬਰ ਚਾਰ ਹੈ, ਇਹ ਮੈਨੂੰ ਜਨਮਦਿਨ ਤੇ ਦਾਦਾ ਜੀ ਨੇ ਦਿੱਤਾ ਸੀ। ਨੰਬਰ ਪੰਜ, ਇਸ ਦੀ ਆਵਾਜ਼ ਅਸਲੀ ਜਹਾਜ਼ ਵਰਗੀ ਲੱਗਦੀ ਹੈ। ਠੀਕ ਹੈ। ਨੰਬਰ ਛੇ ਹੈ, ਇਸ ਵਿੱਚ ਲਾਈਟਾਂ ਵੀ ਜਗਦੀਆਂ ਹਨ। ਅਗਲਾ ਨੰਬਰ ਹੈ ਨੰਬਰ ਸੱਤ, ਮੈਨੂੰ ਤੇ ਮੇਰੇ ਦੋਸਤਾਂ ਨੂੰ ਇਹ ਖਿਡੌਣਾ ਬਹੁਤ ਪਸੰਦ ਹੈ। ਨੰਬਰ ਅੱਠ ਹੈ, ਜਹਾਜ਼ ਬਹੁਤ ਮਜ਼ਬੂਤ ਤੇ ਸੁੰਦਰ ਹੈ। ਨੰਬਰ ਨੌ ਹੈ, ਅਸੀਂ ਇਸ ਨਾਲ ਰੋਜ਼ ਖੇਡਦੇ ਹਾਂ। ਅੱਗੇ ਹੈ ਨੰਬਰ ਦਸ ਹੈ, ਇਸ ਵਿੱਚ ਛੋਟੇ-ਛੋਟੇ ਪਹੀਏ ਵੀ ਲੱਗੇ ਹਨ ਜੋ ਧਰਤੀ ਤੇ ਘੁੰਮ ਸਕਦੇ ਹਨ। ਨੰਬਰ ਗਿਆਰਾਂ ਹੈ, ਮੇਰਾ ਸੁਪਨਾ ਹੈ ਕਿ ਮੈਂ ਵੱਡਾ ਹੋ ਕੇ ਪਾਇਲਟ ਬਣਾਂ। ਨੰਬਰ ਬਾਰਾਂ, ਮੈਂ ਇਸ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖਦਾ ਹਾਂ। ਨੰਬਰ ਤੇਰਾਂ, ਇਹ ਖਿਡੌਣਾ ਮੇਰੇ ਲਈ ਬਹੁਤ ਖਾਸ ਹੈ। ਨੰਬਰ ਚੌਦਾਂ ਹੈ, ਇਹ ਮੇਰੇ ਮੇਰੇ ਇਹ ਮੇਰੀ ਜ਼ਿੰਦਗੀ ਨੂੰ ਮਜ਼ੇਦਾਰ ਬਣਾਉਂਦਾ ਹੈ। ਇੱਥੇ ਆਉਣਾ, ਇਹ ਮੇਰੀ ਜ਼ਿੰਦਗੀ ਨੂੰ ਮਜ਼ੇਦਾਰ ਬਣਾਉਂਦਾ ਹੈ। ਅੱਗੇ ਹੈ ਨੰਬਰ ਪੰਦਰਾਂ, ਇਸ ਲਈ ਮੇਰਾ ਪਸੰਦੀਦਾ ਖਿਡੌਣਾ ਹਵਾਈ ਜਹਾਜ਼ ਹੈ। ਠੀਕ ਹੈ, ਇਹ ਹੋ ਗਏ ਪੰਦਰਾਂ ਪੁਆਇੰਟ ਲੇਖ ਮੇਰਾ ਪਸੰਦੀਦਾ ਖਿਡੌਣਾ ਦੇ। ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਯਾਦ ਕਰ ਲਿਓ। ਠੀਕ ਹੈ, ਓਕੇ। ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਬੱਚਿਆਂ ਵਾਸਤੇ ਲੇਖ ਕਰਾਂਗੇ। Okay, bye.